ਗੰਗੂ ਆਖੇ ਲੈ ਮਾਤਾ ਜੀ, ਖਾਣੇ ਜ਼ਹਿਰ ਮਿਲਾ ਦੇ।
ਗਮੀ ਖੁਸ਼ੀ ਨਹੀਂ ਵਕਤ ਵੇਂਹਦੀਆਂ ਓ, ਗਮੀ ਖੁਸ਼ੀ ਨਹੀਂ ਵਕਤ ਵੇਂਹਦੀਆਂ, ਜਦੋਂ ਚੌਣ ਆ ਜਾਵਣ। ਜਿਸ ਬੰਦੇ ਕੋਲ ਹੋਏ ਨਾ ਪੈਸਾ, ਮੌਜਾਂ ਮੁਖ ਛੁਪਾਵਣ।
ਚੜ੍ਹਦਾ ਏ ਸੁੱਖਾਂ ਦਾ ਸੂਰਜ, ਕਸ਼ਟ ਪਹਾੜ ਹਿਲਾ ਦੇ। ਗੰਗੂ ਆਖੇ ਲੈ ਮਾਤਾ ਜੀ, ਖਾਣੇ ਜ਼ਹਿਰ ਮਿਲਾ ਦੇ।
ਜੇ ਮੈਂ ਮਾਤਾ ਸੇਠ ਹੋ ਜਾਵਾਂ, ਦੱਸ ਤੇਰਾ ਕੀ ਜਾਂਦਾ? ਲੱਗੇ ਦਾਗ ਤਾਂ ਲਾਉਣੇ ਚਾਹੀਏ, ਕੁਝ ਜ਼ਮਾਨਾ ਆਂਦਾ।
ਜੋਗੀ ਬਣਿਆ ਕੁਝ ਨਹੀਂ ਬਣਦਾ, ਫੁੱਲ ਸਵੇਰ ਖਿਲਾ ਦੇ। ਗੰਗੂ ਆਖੇ ਲੈ ਮਾਤਾ ਜੀ, ਖਾਣੇ ਜ਼ਹਿਰ ਮਿਲਾ ਦੇ। ਗੰਗੂ ਆਖੇ ਲੈ ਮਾਤਾ ਜੀ, ਖਾਣੇ ਜ਼ਹਿਰ ਮਿਲਾ ਦੇ।
ਪਾਪੀ ਗੰਗੂ ਨੇ ਆਪਣੀ ਮਾਤਾ ਸੋਭੀ ਕੋਲ ਇਹ ਅਰਜ਼ ਰੱਖੀ ਹੈ, ਮਾਤਾ, ਇਹ ਗੋਬਿੰਦ ਪਾਤਸ਼ਾਹ ਦੇ ਲਾਲ ਨੇ, ਇਹ ਮਾਤਾ ਗੁਜਰ ਕੌਰ ਹੈ, ਜਿਹੜੀ ਜੰਗਲ ਵਿੱਚ ਭਟਕਦਿਆਂ ਮੈਨੂੰ ਮਿਲ ਗਈ ਹੈ ਤੇ ਅੱਜ ਆਪਾਂ ਨੂੰ ਮੌਕਾ ਅਕਾਲ ਪੁਰਖ ਨੇ ਦਿੱਤਾ ਹੈ। ਇਹਨਾਂ ਦੇ ਕੋਲੇ ਜਿਹੜੀ ਮਾਇਆ ਦੀ ਖੁਰਜੀ ਹੈ, ਉਹ ਆਪਣੇ ਕੋਲੇ ਰਹਿ ਜਾਣੀ ਹੈ। ਤੂੰ ਆਹ ਚੱਕ ਜ਼ਹਿਰ ਤੇ ਦੋਨੇ ਬੱਚਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਖੀਰ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦੇ, ਇਹਨਾਂ ਦੋਨਾਂ ਨੇ ਮਰ ਜਾਣਾ ਹੈ ਤੇ ਆਪਣਾ ਕੰਮ ਸਰ ਜਾਣਾ ਹੈ। ਮਾਤਾ ਸੋਭੀ ਨੇ ਮੋੜ ਕੇ ਜਵਾਬ ਦਿੱਤਾ, ਗੰਗਿਆ, ਜਿਸ ਘਰ ਦਾ ਤੂੰ ਲੂਣ ਖਾਧਾ ਹੈ, ਜਿਸ ਘਰ ਦੇ ਵਿੱਚ ਤੂੰ ਪਲਿਆ ਹੈ, ਜਿਸ ਘਰ ਦੇ ਵਿੱਚ ਤੂੰ 21 ਸਾਲ ਰਸੋਈਆ ਰਹਿ ਕੇ ਆਇਆ, ਉਸ ਘਰ ਨਾਲ ਤੇਰਾ ਦਗਾ ਕਮਾਉਣ ਨੂੰ ਕਿਵੇਂ ਦਿਲ ਕਰਿਆ ਆ? ਮਾਤਾ ਸੋਭੀ ਨੇ ਰੋਕ ਦਿੱਤਾ, ਕਹਿੰਦੀ, ਪਾਪੀਆ, ਮੈਂ ਇਹ ਕੰਮ ਨਹੀਂ ਕਰਨਾ। ਤੇ ਉਸ ਤੋਂ ਬਾਅਦ ਉਹ ਆਪਣੀ ਧਰਮ ਪਤਨੀ ਕੋਲ ਗਿਆ ਤੇ ਧਰਮ ਪਤਨੀ ਕੋਲ ਜਾ ਕੇ ਵੀ ਉਹਨੇ ਇਹੀ ਆਪਣੇ ਦਿਲ ਦਾ ਵਲਵਲਾ ਸਾਂਝਾ ਕੀਤਾ। ਕਹਿੰਦਾ, ਲੈ ਭਾਗਵਾਨੇ, ਆਪਾਂ ਧਨਵੰਤ ਹੋ ਜਾਵਾਂਗੇ, ਧਨਵਾਨ ਹੋ ਜਾਵਾਂਗੇ, ਤੂੰ ਸਾਹਿਬਜ਼ਾਦਿਆਂ ਨੂੰ ਮਾਰ ਦੇ। ਤੇ ਜਦੋਂ ਇਹਨਾਂ ਦੋਵਾਂ ਸੱਸ ਨੂੰਹ ਨੇ ਜਵਾਬ ਦੇ ਦਿੱਤਾ। ਮਾਵਾਂ ਦੇ ਦਿਲ ਬੜੇ ਕੋਮਲ ਹੁੰਦੇ ਨੇ, ਚਾਹੇ ਉਹ ਬਗਾਨਾ ਹੋਵੇ ਚਾਹੇ ਆਪਦਾ ਹੋਵੇ, ਮਾਂ ਦਾ ਸੀਨਾ ਜਿਹੜਾ ਉਹ ਪਸੀਜ ਜਾਇਆ ਕਰਦਾ ਹੈ। ਤੇ ਮਾਵਾਂ ਨੇ ਇਹਦੇ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ। ਫਿਰ ਪਾਪੀ ਗੰਗੂ ਤੇ ਗੁਰੂ ਸਵਾਰਿਓ ਜਾ ਕੇ ਚੌਧਰੀ ਨੂੰ ਪਿੰਡ ਦੇ ਨੂੰ ਮਿਲਿਆ। ਉਹਨੂੰ ਕਹਿੰਦਾ, ਮੇਰੇ ਘਰੇ ਗੁਰੂ ਦੇ ਲਾਲ ਤੇ ਮਾਤਾ ਠਹਿਰੇ ਹੋਏ ਨੇ, ਆਪਣੇ ਹੱਥ ਦੇ ਵਿੱਚ ਮੌਕਾ ਆਇਆ, ਆਪਾਂ ਦੋਨਾਂ ਨੂੰ ਫੜਾ ਕੇ ਸੂਬੇ ਕੋਲ ਭਾਰੀ ਇਨਾਮ ਦੇ ਵਿੱਚ ਮਾਇਆ ਲੈ ਲਈਏ। ਜਾ ਕੇ ਮੋਰਿੰਡੇ ਥਾਣੇ ਦੇ ਵਿੱਚ ਚੁਗਲੀ ਕੀਤੀ ਹੈ, ਜਾਨੀ ਖਾਂ ਤੇ ਮਾਨੀ ਖਾਂ ਚੜ੍ਹ ਕੇ ਆਏ ਨੇ ਤੇ ਗੁਰੂ ਸਵਾਰਿਓ ਉਹ ਲੈ ਗਏ ਨੇ ਫੜ ਕੇ ਦੋਨੇ ਸਾਹਿਬਜ਼ਾਦਿਆਂ ਨੂੰ ਹੱਥਾਂ ਨੂੰ ਹੱਥ ਕੜੀਆਂ ਲਾ ਕੇ। ਤੇ ਇੱਥੋਂ ਫਿਰ ਜਾ ਕੇ 9 ਪੋਹ ਦੀ ਰਾਤ ਨੂੰ, 10 ਪੋਹ ਦੀ ਰਾਤ ਨੂੰ ਜਾ ਕੇ ਉਹਨਾਂ ਨੂੰ ਗੁਰੂ ਸਵਾਰਿਓ ਠੰਡੇ ਬੁਰਜ ਦੇ ਵਿੱਚ, ਸਰਹੰਦ ਦੇ ਵਿੱਚ ਕੈਦ ਕੀਤਾ ਗਿਆ ਹੈ। ਇਹ ਠੰਡਾ ਬੁਰਜ ਉਹ ਸੀ ਜਿਸ ਬੁਰਜ ਦੇ ਵਿੱਚ ਤੇ ਗੁਰੂ ਸਵਾਰਿਓ ਸੂਬਾ ਸਰਹੰਦ ਆਪਣੇ ਪਰਿਵਾਰ ਸਮੇਤ, ਆਪਣੇ ਸਾਥੀਆਂ ਸਮੇਤ ਜੇਠ ਹਾੜ ਦੇ ਮਹੀਨੇ ਵਿੱਚ ਆਰਾਮ ਫਰਮਾਇਆ ਕਰਦਾ ਸੀ। ਤੇ ਉੱਥੇ ਜਾ ਕੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ ਸਖਤ ਪਹਿਰੇ ਦੇ ਵਿੱਚ ਰੱਖਿਆ ਗਿਆ ਹੈ। 11 ਪੋਹ ਦਾ ਦਿਨ ਚੜ੍ਹਿਆ ਹੈ ਤੇ ਸਿਪਾਹੀਆਂ ਨੇ ਆ ਕੇ ਆਵਾਜ਼ ਮਾਰੀ ਹੈ ਤੇ ਗੁਰੂ ਸਵਾਰਿਓ ਜਿਵੇਂ ਮਾਤਾ ਗੁਜਰ ਕੌਰ ਆਪਣੇ ਦੋਵੇਂ ਦੁਲਾਰਿਆਂ ਨੂੰ, ਗੁਰੂ ਗੋਬਿੰਦ ਸਾਹਿਬ ਦੇ ਲਾਲਾਂ ਨੂੰ ਪਿਆਰ ਤੇ ਸਤਿਕਾਰ ਨਾਲ ਉਠਾ ਕੇ ਸੂਬੇ ਦੀ ਕਚਹਿਰੀ ਵਿੱਚ ਜਾਣ ਲਈ ਤਿਆਰ ਕਰਦੀ ਹੈ, ਉਹਨਾਂ ਲਾਈਨਾਂ ਨੂੰ ਕਵੀ ਨੇ ਕਲਮਬੰਦ ਕੀਤਾ ਹੈ। ਸਰਵਣ ਕਰੋ।
ਨਾਲ ਮੰਤਰਾਂ ਨਹੀਂ ਮਸਾਲ ਮਿਲਦੀ, ਤੇ ਤੇਲ ਮੁੱਕੇ ਤੇ ਦੀਵਾ ਹੋ ਗੁੱਲ ਜਾਵੇ। ਓ ਲੱਖਾਂ ਯਤਨ ਕਰੀਏ ਨਾ ਪਵੇ ਭਾਂਡੇ, ਤੇ ਜਿਹੜਾ ਦੁੱਧ ਜ਼ਮੀਨ ਤੇ ਡੁੱਲ੍ਹ ਜਾਵੇ, ਓ ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ। ਤੇ ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ, ਪਾਰਸ ਮਿਟ ਜਾਂਦੀ ਗਲਤ ਹਰਫ ਵਾਂਗੂ। ਤੇ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ।
ਸੁਬ੍ਹਾ ਵੇਲੇ ਮਾਤਾ ਜੀ ਜਗਾਵੇ ਪੋਤਿਆਂ ਨੂੰ, ਸਿੱਖੀ ਦੀ ਮੁਹਾਰਨੀ ਸਿਖਾਵੇ ਪੋਤਿਆਂ ਨੂੰ ਸਿੱਖੀ ਦੀ ਮੁਹਾਰਨੀ ਸਿਖਾਵੇ ਪੋਤਿਆਂ ਨੂੰ।
ਸਤਰਾਂ ਚ ਲੰਘੇ ਸਭ ਸਾਧ ਦੁੱਲਿਓ, ਜਾਗੋ ਮੇਰੇ ਲਾਲ ਦੇ ਲਾਲ ਦੁੱਲਿਓ, ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ।
ਪੂਰਨ ਵਿਰੋਧੀ ਨਾ ਧਰਮ ਹਾਰਿਓ, ਹੋ ਕਬੀਰ ਕਹੇ ਜ਼ਿੰਦਗੀ ਦੀ ਭੇਟਾ ਚਾ ਤਾਰਿਓ, ਹੋਣੀ ਤੇ ਜ਼ਿੰਦਗੀ ਦੀ ਭੇਟਾ ਤਾਰਿਓ।
ਧਰਮ ਦੀ ਬਣਾਉਣੀ ਸਭ ਢਾਲ ਦੁੱਲਿਓ, ਜਾਗੋ ਮੇਰੇ ਲਾਲ ਦੇ ਲਾਲ ਦੁੱਲਿਓ, ਜਾਗੋ ਮੇਰੇ ਲਾਲ ਦੇ ਲਾਲ ਦੁੱਲਿਓ।
ਜਿਹੜੇ ਪਿੱਛੇ ਸੱਚ ਦੇ ਕਸਟ ਸਹਿਣਗੇ, ਜਿਹੜੇ ਪਿੱਛੇ ਸੱਚ ਦੇ ਕਸਟ ਸਹਿਣਗੇ, ਦੁਨੀਆ ਤੇ ਉਹਨਾਂ ਦੇ ਨਿਸ਼ਾਨ ਰਹਿਣਗੇ, ਦੁਨੀਆ ਤੇ ਉਹਨਾਂ ਦੇ ਨਿਸ਼ਾਨ ਰਹਿਣਗੇ।
ਘਾਲ ਨਾ ਜਾਓਗੇ ਜਿਹੜੀ ਘਾਲ ਦੁੱਲਿਓ, ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ, ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ।
ਤੁਸੀਂ ਲਾਲ ਜੋ ਗੁਰੂ ਗੋਬਿੰਦ ਦੇ, ਜਿਹਦੇ ਪਿਤਾ ਰਾਖੇ ਦੁਖਿਆਰੀ ਹਿੰਦ ਦੇ, ਜਿਹਦੇ ਪਿਤਾ ਰਾਖੇ ਦੁਖਿਆਰੀ ਹਿੰਦ ਦੇ।
ਮਾਤਾ ਨੇ ਨੀ ਹੋਣਾ ਗਏ ਨਾਲ ਦੁੱਲਿਓ, ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ, ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ।
ਉਹ ਬੰਦ ਕਰ ਦੇਣ ਵੈਰੀ ਸ਼ਰੀ ਸ਼ਰਾ ਦੀ, ਜਾਵੇ ਜੋ ਬਦਲ ਨਿਗਾਹ ਬੁਰੀ ਸਰਾ ਦੀ, ਜਾਵੇ ਜੋ ਬਦਲ ਬੁਰੀ ਨਿਗਾਹ ਸਰਾ ਦੀ।
ਸਾਰਿਆਂ ਨੂੰ ਮਾਰ ਮੇਰਾ ਨਾਲ ਦੁਲਿਓ, ਜਾਗੋ ਮੇਰੇ ਲਾਲ ਦਿਓ ਲਾਲ ਦੁਲਿਓ, ਜਾਗੋ ਮੇਰੇ ਲਾਲ ਦਿਓ ਲਾਲ ਦੁਲਿਓ।
ਅਦੋਂ ਛੋਟੇ ਅਦਲੋਂ ਜਵਾਨ ਬੇਟਿਓ, ਡੋਲ ਜਾਏ ਨਾ ਜਿਮੀ ਆਸਮਾਨ ਵੇਟਿਓ, ਡੋਲ ਜੇ ਨਾ ਜਿਮੀ ਆਸਮਾਨ ਵੇਟਿਓ।
ਕਾਇਮ ਕਰੋ ਜਗ ਤੇ ਮਸਾਲ ਦੁਲਿਓ, ਜਾਗੋ ਮੇਰੇ ਲਾਲ ਦਿਓ ਲਾਲ ਦੁਲਿਓ, ਜਾਗੋ ਮੇਰੇ ਲਾਲ ਦਿਓ ਲਾਲ ਦੁਲਿਓ।
ਮਾਤਾ ਗੁਜਰ ਕੌਰ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ ਹੈ।